ਸਟਾਰਟ। ਦੇਸ਼ ਦੇ ਉੱਤਰ ਪੂਰਬੀ ਰਾਜ ਮਨੀਪੁਰ ਵਿੱਚ ਲਗਭਗ ਪਿਛਲੇ ਡੇਢ ਸਾਲ ਤੋਂ ਉੱਥੇ ਰਹਿੰਦੇ ਦੋ ਕਬੀਲਿਆਂ ਮੈਤੇਈ ਅਤੇ ਕੂਕੀ ਵਿਚਾਲੇ ਹੋਇਆ ਗੰਭੀਰ ਝਗੜਾ ਹਾਲੇ ਤੱਕ ਵੀ ਹੱਲ ਨਹੀਂ ਹੋਇਆ, ਸਗੋਂ ਇੱਥੇ ਇੱਕ ਤਰ੍ਹਾਂ ਨਾਲ ਕਬੀਲਿਆਂ ਵਿਚਕਾਰ ਯੁੱਧ ਵਰਗੀ ਸਥਿਤੀ ਬਣ ਗਈ ਜਾਪਦੀ ਹੈ ਡੰਡੀ। ਹੁਣ ਤੱਕ ਇਸ ਹਿੰਸਾ ਵਿੱਚ ਦੋ ਸੌ ਪੰਜਾਹ ਦੇ ਲਗਭਗ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਸੱਤਰ ਹਜ਼ਾਰ ਤੋਂ ਵਧੇਰੇ ਲੋਕ ਬੇਘਰ ਹੋਏ ਸ਼ਰਨਾਰਥੀ ਕੈਂਪਾਂ ਵਿੱਚ ਗੁਜ਼ਾਰਾ ਕਰ ਰਹੇ ਹਨ ਡੰਡੀ। ਇਸ ਰਾਜ ਦੀ ਆਬਾਦੀ ਅਠੱਤੀ ਲੱਖ ਦੇ ਲਗਭਗ ਹੈ ਡੰਡੀ। ਚਾਹੇ ਇੱਥੇ ਵੱਡੀ ਗਿਣਤੀ ਵਿੱਚ ਮੈਤੇਈ ਭਾਈਚਾਰੇ ਦੇ ਲੋਕ ਰਹਿੰਦੇ ਹਨ ਅਤੇ ਦੂਸਰੀ ਵੱਡੀ ਗਿਣਤੀ ਨਾਗਾ ਕੂਕੀ ਕਬੀਲੇ ਦੀ ਹੈ ਡੰਡੀ। ਇਸ ਤੋਂ ਇਲਾਵਾ ਇੱਥੇ ਅੱਧੀ ਦਰਜਨ ਦੇ ਕਰੀਬ ਹੋਰ ਕਬੀਲੇ ਵੀ ਰਹਿੰਦੇ ਹਨ, ਜਿਨ੍ਹਾਂ ਵਿੱਚੋਂ ਹਮਾਰ, ਥਾਡੋ ਅਤੇ ਮਿਜ਼ੋ ਆਦਿ ਕਾਫ਼ੀ ਗਿਣਤੀ ਵਿੱਚ ਹਨ ਡੰਡੀ। ਪਹਿਲਾਂ ਰਾਖਵਾਂਕਰਨ ਨੂੰ ਲੈ ਕੇ ਮੈਤੇਈ ਅਤੇ ਕੂਕੀ ਕਬੀਲਿਆਂ ਵਿਚਕਾਰ ਛਿੜੀ ਲੜਾਈ ਜਿੱਥੇ ਹੁਣ ਪੂਰੇ ਪ੍ਰਦੇਸ਼ ਵਿੱਚ ਫੈਲ ਗਈ ਹੈ, ਉੱਥੇ ਇਸ ਖਿੱਤੇ ਦੇ ਦੂਸਰੇ ਰਾਜਾਂ ਉੱਤੇ ਵੀ ਇਸ ਲੜਾਈ ਦਾ ਪ੍ਰਤੱਖ ਅਸਰ ਦਿਖਾਈ ਦੇਣ ਲੱਗਾ ਹੈ ਡੰਡੀ। ਵੱਡੀ ਗਿਣਤੀ ਵਿੱਚ ਸ਼ਰਨਾਰਥੀਆਂ ਨੇ ਨੇੜਲੇ ਰਾਜ ਮਿਜ਼ੋਰਮ ਵਿੱਚ ਸ਼ਰਨ ਲਈ ਹੋਈ ਹੈ ਡੰਡੀ। ਚਿੰਤਾ ਵਾਲੀ ਗੱਲ ਇਹ ਹੈ ਕਿ ਇਸ ਨਾ ਮੁੱਕ ਰਹੇ ਝਗੜੇ ਦਾ ਬਾਹਰਲੇ ਦੇਸ਼ ਲਾਭ ਉਠਾ ਰਹੇ ਹਨ ਡੰਡੀ। ਮਿਆਂਮਾਰ ਤਾਂ ਇਸ ਰਾਜ ਦਾ ਨੇੜਲਾ ਗੁਆਂਢੀ ਦੇਸ਼ ਹੈ, ਜਿਸ ਦੀਆਂ ਸਰਹੱਦਾਂ ਉੱਤੇ ਹਥਿਆਰਬੰਦ ਬਾਗੀ ਕਬੀਲੇ ਸਰਗਰਮ ਹਨ ਡੰਡੀ। ਚੀਨ ਵੀ ਆਪਣੀ ਨੀਤੀ ਮੁਤਾਬਿਕ ਪੈਦਾ ਹੋਏ ਇਸ ਹਾਲਾਤ ਦਾ ਪੂਰਾ-ਪੂਰਾ ਲਾਭ ਉਠਾਉਣ ਦੇ ਯਤਨ ਵਿੱਚ ਹੈ ਅਤੇ ਉਹ ਭਾਰਤ ਵਿਰੁੱਧ ਸਰਗਰਮ ਹਰ ਤਰ੍ਹਾਂ ਦੇ ਬਾਗੀਆਂ ਨੂੰ ਹਥਿਆਰਾਂ ਦੀ ਮਦਦ ਦੇ ਰਿਹਾ ਹੈ। ਡੰਡੀ। ਹਾਲਾਤ ਇੱਥੋਂ ਤੱਕ ਪਹੁੰਚ ਗਏ ਹਨ ਕਿ ਵੱਖੋ-ਵੱਖ ਇਲਾਕਿਆਂ ਵਿੱਚ ਰਹਿੰਦੇ ਮੈਤੇਈ ਅਤੇ ਕੂਕੀ ਕਬੀਲਿਆਂ ਦੇ ਨੌਜਵਾਨ ਨੌਜਵਾਨਾਂ ਨੇ ਆਪੋ-ਆਪਣੀ ਸੁਰੱਖਿਆ ਯਕੀਨੀ ਬਣਾਉਣ ਲਈ ਹਥਿਆਰਬੰਦ ਪਹਿਰੇ ਵੀ ਲਗਾ ਲਏ ਹਨ ਅਤੇ ਆਪੋ-ਆਪਣੇ ਇਲਾਕਿਆਂ ਵਿੱਚ ਬੰਕਰ ਵੀ ਬਣਾ ਲਏ ਹਨ। ਡੰਡੀ। ਹਾਲਾਤ ਇੱਥੋਂ ਤੱਕ ਪਹੁੰਚ ਚੁੱਕੇ ਹਨ ਕਿ ਹੁਣ ਇਹਨਾਂ ਫਿਰਕਿਆਂ ਵੱਲੋਂ ਡਰੋਨ ਅਤੇ ਰਾਕਟਾਂ ਦੀ ਵਰਤੋਂ ਵੀ ਸ਼ੁਰੂ ਕਰ ਦਿੱਤੀ ਗਈ ਹੈ। ਡੰਡੀ। ਮਨੀਪੁਰ ਦੇ ਇਸ ਸੰਕਟ ਤੋਂ ਲਾਭ ਉਠਾਉਂਦਿਆਂ ਮਿਆਂਮਾਰ ਦੇ ਨਾਲ ਲੱਗਦੇ ਮਣੀਪੁਰ ਦੇ ਕੁਝ ਇਲਾਕਿਆਂ ਵਿੱਚ ਕੂਕੀ ਅੱਤਵਾਦੀ ਸੰਗਠਨਾਂ ਨੇ ਆਪਣੀਆਂ ਕਾਰਵਾਈਆਂ ਬੇਹੱਦ ਵਧਾ ਦਿੱਤੀਆਂ ਹਨ। ਡੰਡੀ। ਮਣੀਪੁਰ ਦੇ ਬਾਈ ਹਜ਼ਾਰ ਵਰਗ ਕਿਲੋਮੀਟਰ ਦੇ ਇਲਾਕੇ ਨੂੰ ਵੱਖ ਕਰਕੇ ਕੂਕੀ-ਜ਼ੋਮੀ ਕਬੀਲਿਆਂ ਦੇ ਲੋਕ ਅਲੱਗ ਕੂਕੀਲੈਂਡ ਬਣਾਉਣ ਲਈ ਪਿਛਲੇ ਕਾਫ਼ੀ ਸਮੇਂ ਤੋਂ ਯਤਨਸ਼ੀਲ ਹਨ। ਡੰਡੀ। ਇਸ ਮਕਸਦ ਲਈ ਉਹਨਾਂ ਉਹਨਾਂ ਦੇ ਵੱਖ-ਵੱਖ ਸੰਗਠਨਾਂ ਨੇ ਮਿਲ ਕੇ ਇੱਕ ਸਾਂਝੀ ਕਮੇਟੀ ਵੀ ਬਣਾ ਰੱਖੀ ਹੈ। ਡੰਡੀ। ਮੈਤੇਈ ਕਬੀਲੇ ਵੱਲੋਂ ਵੀ ਰਾਖਵੇਂਕਰਨ ਦੀ ਮੰਗ ਕਰਨ ਨਾਲ ਇਹ ਟਕਰਾਅ ਹੋਰ ਵੀ ਤਿੱਖਾ ਹੋ ਗਿਆ।